ਹਾਂਜੀ, ਇੱਕ ਹੋਰ ਨਵਾਂ ਬਲੌਗ ਤੁਹਾਡੇ ਲਈ ਲੈ ਕੇ ਆਏ ਆ। ਆਹ ਦੇਖੋ, ਮਿੱਟੀ ਦਾ ਘਰ ਬਣਾਉਣ ਲੱਗਿਆ ਹੋਇਆ। ਉਧਰ ਦੇਖੋ ਸਾਰਾ ਕੁਝ। ਤੇ ਇਹ ਆਪਣਾ ਰਾਜਸਥਾਨ 'ਚ ਫਿਰਦੇ ਆ, ਰਾਜ ਸਿੰਘ ਨਗਰ। ਇਹ ਹੁਣ ਆਪਾਂ ਪੂਰੇ ਰਾਜਸਥਾਨ 'ਚ ਆ ਗਏ। ਪਹਿਲਾਂ ਥੋੜਾ ਜਿਹਾ ਪੰਜਾਬ ਦੇ ਵਿੱਚ ਸੀਗੇ ਤੇ ਤੁਹਾਨੂੰ ਆਜੋ ਮਿੱਟੀ ਲਾਉਂਦੇ ਦਿਖਾਈਏ।
ਇਹ ਜੱਸੇ ਤੋਂ ਮਿੱਟੀ ਲਵਾਓ ਮਾੜੀ ਜੀ ਨਾਲ, ਇਹਦੇ ਲੱਤ ਲਾ ਵਾਲਾ ਜਾ ਕੇ ਕੰਮ ਕਰਾ ਇਹਨਾਂ ਨਾਲ ਜਾ ਕੇ। ਫੇਰ ਤਾਂ ਹੈ ਮਾੜਾ ਮੋਟਾ ਮੈਂ ਮਾੜਾ ਐ ਨਾ ਕਰ।
मेरा नाम है नानू।
ਨਾਨੂ ਇਹ।
ਪਹਿਲਾਂ ਮਾਤਾ ਮਿੱਟੀ ਲਵਾਓ ਇਸੇ। ਲਾ ਮਿੱਟੀ ਲਾ ਫੇਰ। ਰਹਿਣ ਦੇ, ਰਹਿਣ ਦੇ, ਆਪਣੇ ਲਵੇੜ ਲਿਆ।
ਪੱਕੇ ਤੇ ਲਾਏ ਹੋਰ ਕਿਆ ਕੋਈ ਪੱਕੇ ਤੇ।
ਹਾਂ, ਹੈਂ?
ਇੱਕ ਥੋੜਾ ਲਾਉਂ ਮਾਤਾ। ਆ ਦੇਖਣਾ ਹੈ, ਇਹ ਤਾਂ ਮਾਤਾ ਕਹਿ ਰਹੀ ਹੈ, ਆ ਦੇਖਣਾ।
ਜਾ ਦੇਖਿਆ ਫੋਨ।
ਲੋ ਵੀ, ਦੇਖੀਏ ਘਰ ਨਾ ਪੁਰਾਣਾ ਪਿੰਡ ਪੰਜਾਬ ਚੇਤੇ ਆ ਜਾਂਦਾ, ਜਿਹੜੇ ਆਪਾਂ ਮੂਵੀਆਂ 'ਚ ਦੇਖਦੇ ਹੁੰਦੇ ਆ। ਆਹ ਦੇਖੋ, ਆਹ ਮੱਝਾਂ ਲਈ ਖੁਰਲੀ ਬਣਾਈ ਹੋਈ ਆ ਮਿੱਟੀ ਦੀ, ਦੇਖੋ।
ਬਾਹਰ ਮਿੱਟੀ ਫੇਰਦੇ ਸੀ ਤਾਂ।
ਠੀਕ ਹੈ। ਆ ਚੁੱਲ੍ਹਾ ਚੌਂਕਾ ਬਣਾਇਆ ਹੈ ਮਾਤਾ?
ਹਾਂ, ਆ ਚੁੱਲ੍ਹਾ ਚੌਂਕਾ ਹੈ। ਉਹ ਗਈਆਂ ਵਾਲਾ ਪਰੇ।
ਠੀਕ ਹੈ। ਕਮਰਾ ਕਿੱਥੇ ਆ? ਕਮਰਾ ਭੈਣੇ ਜਿੱਥੇ। ਅੱਛਾ, ਯਾਰ ਕਿੰਨਾ ਸੋਹਣਾ। ਇਹ ਮਾਤਾ ठंडा रहता होगा ना, है ना? गर्मियों में भी नहीं, पक्खा पुक्खा नहीं लगा के सोते? ਆਹ ਦੇਖੋ ਬਾਈ, ਛੱਤ ਵਿੱਚ ਹੀ ਚਿੜੀਆਂ ਹੈ। ਆਹ ਕਾਹਦੇ ਲਈ ਆ ਮਾਤਾ ਰੱਖਿਆ ਹੋਇਆ?
ਆ ਬੇਟੇ, ਛੱਤ ਉੱਚੀ ਕਰੀ ਪਹਿਲਾਂ।
ਠੀਕ ਆ, ਪਹਿਲਾਂ ਨੀਵੀਂ ਸੀਗੀ।
ਹਾਂ।
ਠੀਕ ਆ, ਠੀਕ ਆ। ਹੋਰ ਮਾਤਾ?
ਆ ਡਿੱਗੀ ਹੈ।
ਅੱਛਾ, ਇਹ ਡੈੱਗ ਆ ਗਿਆ ਤੁਹਾਡਾ, ਹੈਂ? ਇਹ ਪਸ਼ੂਆਂ ਵਾਲਾ ਹੋ ਗਿਆ ਜੀ। ਇਹ ਅੱਜ ਵੀ ਨਾ ਰਾਜਸਥਾਨ ਦੇ ਵਿੱਚ ਕਾਇਮ ਹੈ ਇਹ ਚੀਜ਼। ਲੋ, ਇਹ ਕੀ ਹੈ? ਅੱਛਾ, ਦੁਕਾਨ ਹੈ, खुली है अभी? खोलिए मत।
वो काम लाग रहे हैं तो कर दिया।
ठीक है।
फिर बंद पड़ी है।
मैं भी ना यहाँ पे घूमने आया हूँ पंजाब से। मैं अभी रहूँगा यहाँ पे 10-15 दिन।
अच्छा, आ जा।
ठीक है, ये दुकान है। लाइट है, लाइट?
लाइट एक गारो फेरा नहीं।
ठीक है।
आ मिट्टी फेरा तो कटेड़ी है।
ठीक।
हाँ।
शादी होगी तभी कर रहे हो?
हाँ।
ठीक है। आपकी कितनी उम्र है?
मेरी होएगी 60 साल की तो।
60 साल की उम्र है, ओके।
हैं? प्रीत सिंह के नाम पे। प्रीत, हमारे चारों के।
ਦੇਖੋ, ਪੁਰਾਣੇ ਪਿੰਡਾਂ ਵਾਂਗੂ ਫੇਰ ਮਾਹੌਲ ਬਣਿਆ ਹੋਇਆ ਨਾ ਇੱਥੇ ਬਈ। ਰਾਜਸਥਾਨ 'ਚ ਪਹੁੰਚੇ ਹਾਂ ਹਜੇ ਅਸੀਂ, ਰਾਜ ਸਿੰਘ ਨਗਰ ਜਾ ਰਹੇ ਰਾਸਤੇ ਦੇ ਵਿੱਚ। ਤੇ ਤੁਹਾਨੂੰ ਹੋਰ ਵੀ ਨਵੇਂ ਨਵੇਂ ਬਲੌਗ ਲੈ ਕੇ ਆਉਂਦੇ ਰਵਾਂਗੇ ਯਾਰ। ਬਾਈ ਜੀ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਤੇ ਇੱਕ ਫੋਲੋ ਨਾਲ ਬਹੁਤ ਖੁਸ਼ੀ ਮਿਲਦੀ ਆ। ਤੇ ਤੁਹਾਨੂੰ ਹੋਰ ਲੈ ਕੇ ਆਉਂਦੇ ਆ ਨਵੇਂ ਬਲੌਗ 'ਚ। ਸਤਿ ਸ੍ਰੀ ਅਕਾਲ।